ਭਾਈ ਖੁੱਲ ਜਾਓ ਥੋੜਾ, ਖੁੱਲ ਜਾਓ, ਖੁੱਲ ਜਾਓ। ਭਾਈ ਤੁਸੀਂ ਉੱਧਰ ਜਾਓ। ਹਾਂ ਭਾਈ, ਭਾਈ ਥੋੜਾ ਪਿੱਛੇ ਆਓ।
ਦੋ ਮਿੰਟ ਰੁਕ ਕੇ ਪਾਣਾ।
ਝੰਡੇ
ਜਿਹਦਾ ਮਰਜ਼ੀ ਲੈ ਲਓ।
ਖੁੱਲ ਜਾਓ ਜਰਾ ਭਾਜੀ, ਖੁੱਲ ਜਾਓ ਥੋੜਾ ਥੋੜਾ। ਪ੍ਰਧਾਨ ਜੀ, ਥੋੜਾ ਜਿਹਾ ਫੋਨ ਬੰਦ ਕਰ ਲਓ ਜਰਾ, ਬੰਦ ਹੋ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਵੀਰ ਬਜਰੰਗੇ। ਅੱਗੇ ਅੱਗੇ, ਹੈਲੋ, ਅੱਗੇ ਆ ਯਾਰ। ਬੋਲੋ ਸ਼੍ਰੀ ਰਾਮ ਜੈ ਰਾਮ ਜੈ ਜੈ, ਬੋਲੋ ਸ਼੍ਰੀ ਰਾਮ, ਬੋਲੋ ਸ਼੍ਰੀ ਰਾਮ ਜੈ ਰਾਮ ਜੈ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਸਾਰੀ ਸੰਗਤ ਆਪਣੀ ਜਗ੍ਹਾ ਤੇ ਬੈਠ ਜਾਵੇ। ਸਾਰੀ ਸੰਗਤ ਆਪਣੀ ਜਗ੍ਹਾ ਤੇ ਬੈਠਣ ਦੀ ਕਿਰਪਾਲਤਾ ਕਰੇ। ਅੱਜ ਸਾਰੀ ਪ੍ਰਾਰਥਨਾ ਕਰਨੀ ਹੈ। ਸਰੀਰ ਤੋਂ ਤੇ ਭਾਵੇਂ ਆਪਾਂ ਨਹਾਤੇ ਧੋਏ।
ਬੈਠੇ ਆ, ਪਰ ਮਨ ਦੀ ਸ਼ੁੱਧਤਾ ਉਸ ਪਰਮਾਤਮਾ ਦੀ ਪ੍ਰਾਪਤੀ ਲਈ, ਪਰਮਾਤਮਾ ਦੇ ਜਿੰਨੇ ਵੀ ਰਿਚੁਅਲਸ ਪੂਜਾ ਪਾਠ ਕਰਨੇ ਆ, ਉਹਦੇ ਲਈ ਅੰਦਰਲੀ ਜਿਹੜੀ ਪਵਿੱਤਰਤਾ ਉਹ ਬੜੀ ਜ਼ਰੂਰੀ ਹੈ। ਇੱਕ ਬ੍ਰਾਹਮਣ ਦੇਵਤਾ ਖੜੇ ਹੋ ਕੇ ਸਭ ਨੂੰ ਜਲ ਦਾ ਛਿੱਟਾ ਦੇ ਦਿਓ। ਓਮ ਅਪਵਿੱਤਰ ਪਵਿੱਤਰ ਵਾ ਸਰਵਾ सा बाह्याभ्यंतर शुचि ओम पुनातु पुंडरीकाक्षाय ओम पुनातु इति पवित्रीकरणः। ਨਹੀਂ ਜਲ ਦਾ ਛਿੱਟਾ ਦੇਤਾ, ਆਚਮਨ ਕਰਾ ਦਿਓ। ਓਮ ਹਾਂਜੀ ਨਮः ਮਾਧਵਾय ਨਮः ਗੋਵਿੰਦਾय ਨਮः। ਅੱਗੇ ਜਿਹੜੇ ਮੇਨ ਮੁੱਖ ਕੋਈ ਬੈਠ ਜਾਣ। ਕੇਸ਼ਵਾय ਨਮः ਨਮः। अकाल मृत्यु हरणम, जो अकाल मृत्यु का नाश करता है। ओम अकाल मृत्यु हरणम चरणामृत हस्तो प्रक्षालेन ऋषिकेशाय नमः। ठीक है, फूल दे दो, धरती माता ध्यान करवा देना। ओम पृथ्वी त्वया लोका देवी त्वं विष्णुना धृता कर्पूर चास्नान। ओम दान शक्ति नमः। ਧਰਤੀ ਮਾਤਾ ਉੱਤੇ ਜਲ ਤੇ ਫੁੱਲ ਜਿਹੜੇ ਚੜਾ ਦੇਣੇ ਆ। ਧਰਤੀ ਮਾਤਾ ਨੂੰ ਸਪਰਸ਼ ਕਰਨਾ। ਇਹ ਧਰਤੀ ਜਿਸ ਤੇ ਹੀ ਬੈਠੇ ਆ, ਇਹ ਧਰਤੀ ਵਾਧੇ ਵਾਲੀ, ਬਰਕਤ ਵਾਲੀ, ਵ੍ਰਿਧੀ ਵਾਲੀ ਬਣੀ ਰਵੇ, ਸਾਰੀ ਦੁਨੀਆ ਨੂੰ ਅੰਤਾਂ ਦਿੰਦੀ ਰਵੇ। ਓਮ ਧਰਣੀ ਨਮः, ਓਮ ਪ੍ਰਿਥਵੀ ਨਮः, ਵਿਸ਼ਨੂੰ ਪਤਨੀ ਨਮः। ਦੋ ਹੱਥ ਜੋੜ ਕੇ ਨਮਸਕਾਰ। ਤਤੋ ਨਮਸਕਾਰੰ ਕਰੋਮੀ। ਹਾਂ, ਤਿਲਕ ਤਿਲਕ ਕਰਵਾ ਦਿਓ, ਤਿਲਕ ਕਰ ਦੇਣਾ ਸਾਰਿਆਂ ਨੂੰ। ਓਮ ਚੰਦਨਸਯ ਮਹਤਪੁण्यं ਪਵਿੱਤਰੰ ਪਾਪਨਾਸ਼ਨਮ ਆਪਦਾਮਰਤੇ ਨਿਤਯੰ ਲਕਸ਼ਮੀ ਤਿਸ਼ਠਤੀ ਸਰਵਦਾ। चंदन का तिलक धारण करेंगे। ओम चंदनस्य महत्पुण्यम। ਨਾਲ ਅਕਸ਼ਤ ਵੀ ਲਗਾਓ। ਅਮਿਤ ਸ਼ਾਸਤਰੀ ਜੀ, ਤੁਸੀਂ ਕਰੋ। ਤਿਲਕ ਤੋਂ ਬਾਅਦ ਨਾਲ ਅਕਸ਼ਤ। ओम चंदनस्य महत्पुण्यम, चंदन का तिलक बड़ा महत्व पुण्यदायी होता है। पापनाशनम, पापों का नाश करता है। आपदा हरते नित्यम, आपकी जो आपदाएं होती हैं, संकट होती हैं, उनका हरण करता है। लक्ष्मी तिष्ठति सर्वदा, और लक्ष्मी सदैव जो है स्थित रहती है। तिलक कर दो। हरि ओम ਮੌਲੀ ਬਣਵਾ ਦਿਓ। ਮੁੱਠੀ ਬੰਦ ਕਰ ਲੈਣੀ, ਹੱਥ ਫੁੱਲ ਰੱਖ ਲੈਣੇ। ਯਾਨੀ ਪ੍ਰਭੂ ਅੱਗੇ ਬੇਨਤੀ ਕਿ ਪ੍ਰਭੂ, ਜਦੋਂ ਵੀ ਹੱਥ ਤੁਹਾਡੇ ਅੱਗੇ ਹਮੇਸ਼ਾ ਰਾਜਾ ਬਲੀ ਦੀ ਤਰ੍ਹਾਂ ਹਮੇਸ਼ਾ ਦਾਨ ਕਰਨ ਦਾ ਸਾਮਰਥ ਬਣਾ ਰਹੇ। ਜਦੋਂ ਵੀ ਹੱਥ ਖੁੱਲੇ, ਦੇਣ ਵਾਸਤੇ ਖੁੱਲੇ, ਕਦੀ ਵੀ ਮੰਗਣ ਵਾਸਤੇ ਹੱਥ ਨਾ ਅੱਡਣਾ ਪਵੇ। ਇਸ ਹੱਥ ਦੇ ਵਿੱਚ ਬਰਕਤ ਬਣੀ ਰਵੇ। ਇਸ ਭਾਵਨਾ ਦੇ ਨਾਲ ਜਿਹੜੀ ਆ ਮੌਲੀ ਬਣਵਾਈ ਜਾਂਦੀ ਹੈ। ਹਾਂਜੀ, ਜਦੋਂ ਵੀ ਹੱਥ ਖੁੱਲੇ, ਦਾਨ ਦੇਣ ਲਈ ਖੁੱਲੇ। ਹਾਂ, ਦੇਖੋ ਜੀ, ਸਭ ਤੋਂ ਵੱਡੀ ਗੱਲ ਕੀ ਹੈ, ਸਾਰੇ ਬੈਠ ਜਾਓ। ਜਦੋਂ ਵੀ ਤੁਸੀਂ ਕੋਈ ਕਾਰ ਚਲਾਣੀ ਹੁੰਦੀ ਪਹੁੰਚ ਜਾਂਦੇ ਆ।
ਹਾਂਜੀ।
ਇਸ ਵੇਲੇ ਇਸ ਵੇਲੇ ਜਿਹੜੇ ਮੇਨ ਆਪਣੇ ਅਗਲੇ ਪਾਸੇ ਦੋ ਚਾਰ ਮੈਂਬਰ ਬੈਠੇ ਨੇ, ਤੁਸੀਂ ਇਹਨਾਂ ਤੋਂ ਪਿੱਛੇ ਬੈਠ ਕੇ ਸਿਰਫ ਭਾਵਨਾਤਮਕ ਤਰੀਕੇ ਦੇ ਨਾਲ ਸ਼ਾਮਲ ਹੋਣਾ ਆ, ਠੀਕ ਹੈ? ਇਹਨਾਂ ਦਾ ਫਲ ਕਿਉਂਕਿ ਸਮੂਹਿਕ ਕਰਮ ਹੈ ਤੇ ਸਾਰਿਆਂ ਨੂੰ ਲੱਗੇਗਾ, ਕਿਉਂਕਿ ਜਿਹਨੂੰ
हरि ॐ स्वस्ति न इन्द्रो वृद्धश्रवाः, स्वस्ति नः पूषा विश्ववेदाः, स्वस्ति नस्तार्क्ष्यो अरिष्टनेमिः, स्वस्ति नो बृहस्पतिर्दधातु। ॐ पृथिव्यां
ॐ गणेशो वयोरन्तरिक्षे पयोदा पयस्वती प्रधिया तदन्तु मह्यम्। ॐ विष्णोरराटमसि विष्णो संवत्सरो विष्णो सयूरसि विष्णो ध्रुवमसि परिश्रमसि विष्णवे स्वाहा। ॐ अग्निर्देवता वातो देवता सूर्यो देवता चन्द्रमा देवता वसुः देवता रुद्रो देवता देवता मतो देवता विश्वे देवा देवता बृहस्पति देवता इन्द्रो देवता वरुणो देवता।
ਸੁੰਦਰ ਸ਼ਰਮਾ ਸੋਨੂ ਜੀ, ਇੰਟਕ ਯੂਨੀਅਨ ਪ੍ਰਧਾਨ। ਸਾਡੇ ਜਿਹੜੀ ਇੰਟਕ ਯੂਨੀਅਨ ਵੱਲੋਂ ਤੇ ਆਵਾਜ਼ ਸੱਚ ਦੀ ਸਾਂਝਾ ਮੋਰਚਾ, ਜਿਹਦੇ ਵਿੱਚ ਸੱਤ ਯੂਨੀਅਨ ਹੋਰ ਨੇ, ਇੱਕ ਜਿਹੜਾ ਆਪਾਂ ਅੱਜ ਪ੍ਰਭੂ ਸ਼੍ਰੀ ਰਾਮਚਰਿਤ ਮਾਨਸ ਜੀ ਦਾ ਪਾਠ ਜਿਹੜਾ ਰਮਾਇਣ ਦਾ ਆਪਣੇ ਦਫ਼ਤਰ ਰਖਾਇਆ, ਜਿਹੜੇ ਵਿਸ਼ਵ ਕਲਿਆਣ ਦੇ, ਜਿਹੜੇ ਵਿਸ਼ਵ ਦੇ ਵਿੱਚ ਜਿੰਨੇ ਵੀ ਸਾਡੇ ਵਿਰਾਜਮਾਨ ਨੇ, ਅਸੀਂ ਉਹਨਾਂ ਦੀ ਆਤਮਾ ਮਤਲਬ ਤੰਦਰੁਸਤੀ ਦੀ ਕਾਮਨਾ ਕਰਦੇ ਹਾਂ। ਤੇ ਕੱਲ੍ਹ ਜਿਹੜਾ ਆ ਰਮਾਇਣ ਦੇ ਪਾਠ ਦਾ ਸਮਾਪਨ ਸਮਾਰੋਹ ਆ, ਜਿਹਦੇ ਵਿੱਚ ਗੁਰੂ ਕਾ ਲੰਗਰ ਵੀ ਚੱਲੇਗਾ, ਅਟੁੱਟ ਲੰਗਰ। ਮੈਂ ਸਮੂਹ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਾਂਗਾ ਕਿ ਇਸ ਪਾਠ ਦੇ ਵਿੱਚ ਸ਼ਾਮਲ ਹੋ ਕੇ ਪ੍ਰਭੂ ਦਾ ਆਸ਼ੀਰਵਾਦ ਪ੍ਰਾਪਤ ਕਰਨ, ਤਾਂ ਜੋ ਆਉਣ ਵਾਲਾ ਸਮਾਂ ਜਿਹੜਾ ਆਉਣ ਵਾਲਾ ਨਵਾਂ ਸਾਲ ਆ, ਉਹ ਜਿਹੜਾ ਆ ਖੁਸ਼ੀਆਂ ਭਰਾ ਹਰੇਕ ਲਈ ਹੋਵੇ। ਇਹਦੇ ਉਸ ਤੋਂ ਬਾਅਦ ਸਾਡਾ ਜਿਹੜਾ ਯੂਨੀਅਨ ਦਾ ਕੈਲੰਡਰ ਹੈ, ਸਾਲਾਨਾ ਕੈਲੰਡਰ, ਉਹ ਵੀ ਰਿਲੀਜ਼ ਕੀਤਾ ਜਾਏਗਾ। ਮੈਂ ਇਸ ਦੇ ਨਾਲ ਹੀ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ।
ਬਾਈ ਜਨਵਰੀ ਜਦੋਂ ਦਾ ਰਾਮ ਮੰਦਿਰ ਦਾ ਉਦਘਾਟਨ ਹੋਇਆ ਏ, ਸਾਰਾ ਦੇਸ਼ ਰਾਮਮਈ ਦੇ ਵਿੱਚ ਰੰਗ ਗਿਆ ਏ। ਇਸ ਦੇਸ਼ ਦੇ ਵਿੱਚ ਰੰਗਣ ਦੇ ਨਾਲ ਨਾਲ ਅੱਜ ਅੰਮ੍ਰਿਤਸਰ ਦੇ ਕਾਰਪੋਰੇਸ਼ਨ ਦਫ਼ਤਰ ਦੇ ਵਿੱਚ ਰਮਾਇਣ ਜੀ ਦਾ ਪਾਠ ਰਖਾਇਆ ਗਿਆ ਏ। ਬਹੁਤ ਹੀ ਸ਼ਲਾਘਾਯੋਗ ਕਦਮ ਏ। ਅਸੀਂ ਚਾਹੁੰਦੇ ਹਾਂ ਕਿ ਸਾਰੇ ਅੰਮ੍ਰਿਤਸਰ ਵਾਸੀ ਆਪੋ ਆਪਣੇ ਘਰਾਂ ਦੇ ਵਿੱਚ ਇਹ ਪਾਠ ਜ਼ਰੂਰ ਕਰਾਉਣ। ਇਸ ਪਾਠ ਦੇ ਨਾਲ ਜਿਹੜੀ ਮਨ ਨੂੰ ਸ਼ਾਂਤੀ ਮਿਲਦੀ ਹੈ, ਇੱਕ ਰਾਮ ਨਾਮ ਦਾ ਉਚਾਰਨ ਹੁੰਦਾ ਏ। ਰਾਮ ਜੀ ਸਾਰੇ ਲਈ ਜਿਹੜੀ ਕਾਮਨਾ ਕਰਦੇ ਹਾਂ, ਪ੍ਰਭੂ ਰਾਮ ਜੀ ਸਭ ਨੂੰ ਸੁਖ ਸ਼ਾਂਤੀ ਬਖਸ਼ਣ। ਤੁਸੀਂ ਦੇਖ ਰਹੇ ਹੋਵੋਗੇ ਕਿ ਜਿਸ ਦਿਨ ਦਾ ਰਾਮ ਜੀ ਦੇ ਮੰਦਿਰ ਦਾ ਉਦਘਾਟਨ ਹੋਇਆ ਏ, ਚਾਰੇ ਪਾਸੇ ਖੁਸ਼ੀਆਂ ਲਹਿਰ ਛਾਈ ਹੋਈ ਆ। ਇੱਕ ਮੇਰੇ ਦੇਸ਼ ਦੇ ਵਿੱਚ ਇਸ ਤਰ੍ਹਾਂ ਦਾ ਮਾਹੌਲ ਆ ਕਿ ਚਾਰੇ ਪਾਸੇ ਰਾਮੇ ਰਾਮੇ ਹੋ ਰਿਹਾ ਏ। ਅਸੀਂ ਕਾਮਨਾ ਕਰਦੇ ਹਾਂ ਕਿ ਜਿਹੜਾ ਬਾਈ ਜਨਵਰੀ ਦਾ ਦਿਨ ਆ, ਇਹ ਹਰ ਸਾਲ ਇਸੇ ਤਰ੍ਹਾਂ ਮਨਾਇਆ ਜਾਏਗਾ। ਤੇ ਜਿਹੜੇ ਰਮਾਇਣ ਜੀ ਦੇ ਪਾਠ ਆ, ਇਹ ਲੋਕਾਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਜਿਸ ਤਰ੍ਹਾਂ ਅੱਜ ਰਮਾਇਣ ਜੀ ਨੂੰ ਅਸੀਂ ਲੈ ਕੇ ਆਏ ਪੂਰੀ ਸ਼ਰਧਾ ਨਾਲ, ਪੂਰੇ ਮਾਨ ਸਨਮਾਨ ਨਾਲ, ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕੀਤੀ ਜਾਂਦੀ ਆ ਕਿ ਜਦੋਂ ਵੀ ਤੁਸੀਂ ਰਮਾਇਣ ਜੀ ਦਾ ਪਾਠ ਕਰਾਓ ਤੇ ਰਾਮ ਰਮਾਇਣ ਜੀ ਨੂੰ ਪੂਰੇ ਸ਼ਰਧਾ ਦੇ ਨਾਲ, ਸਤਿਕਾਰ ਦੇ ਨਾਲ ਆਪਣੇ ਘਰ ਲਿਆਂਦਾ ਜਾਵੇ ਤੇ ਰਮਾਇਣ ਦਾ ਪਾਠ ਕਰਵਾਇਆ ਜਾਵੇ।
ਆਓ ਇੱਧਰ ਆਓ।
ਅੱਜ ਕਾਰਪੋਰੇਸ਼ਨ ਦੀ ਇੰਟਕ ਯੂਨੀਅਨ ਜਿਹੜੀ ਆ, ਉਹ ਸੋਨੂ ਪ੍ਰਧਾਨ ਜੀ ਵੱਲੋਂ ਔਰ ਇਹਨਾਂ ਦੀ ਪੂਰੀ ਟੀਮ ਵੱਲੋਂ ਸ਼੍ਰੀ ਰਮਾਇਣ ਜੀ ਦਾ ਪਾਠ ਦਾ ਆਰੰਭ ਕੀਤਾ ਗਿਆ ਹੈ। ਹਰ ਸਾਲ ਨਵਾਂ ਕੈਲੰਡਰ ਰਿਲੀਜ਼ ਕੀਤਾ ਜਾਂਦਾ ਹੈ, ਕੱਲ੍ਹ ਉਹ ਰਿਲੀਜ਼ ਕੀਤਾ ਜਾਣਾ ਸਮਾਪਨ ਤੇ। ਮੈਂ ਸੋਨੂ ਪੰਡਤ ਜੀ ਨੂੰ ਔਰ ਇਹਨਾਂ ਦੀ ਪੂਰੀ ਟੀਮ ਨੂੰ ਵਧਾਈ ਦਿੰਦਾ। ਉੱਥੇ ਲੱਖਾਂ ਲੱਖ ਕਰੋੜਾਂ ਕਰੋੜ ਭਗਵਾਨ ਸ਼੍ਰੀ ਰਾਮ ਜੀ ਦੇ ਭਗਤਾਂ ਨੂੰ ਉਹਨਾਂ ਦੇ ਭਵਯ ਰਾਮ ਮੰਦਿਰ ਅਯੋਧਿਆ ਦੇ ਵਿੱਚ ਬਣਨ ਦੇ ਉੱਪਰ ਵੀ ਬਹੁਤ ਬਹੁਤ ਵਧਾਈ ਦਿੰਦਾ ਔਰ ਪਰਮਾਤਮਾ ਔਰ ਸ਼੍ਰੀ ਰਾਮਚੰਦਰ ਜੀ ਲੋਕਾਂ ਦੇ ਉੱਪਰ ਇਸੇ ਤਰ੍ਹਾਂ ਕਿਰਪਾ ਬਣਾਈ ਰੱਖਣ।